ਹਾਂਜੀ, ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ ਫਨੀ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ। ਪਹਿਲਾਂ ਦੀਆਂ ਵੀਡੀਓ ਤਰ੍ਹਾਂ ਇਸ ਵੀਡੀਓ ਤੇ ਵੀ 24 ਘੰਟੇ ਦੇ ਵਿੱਚ 1500 ਲਾਈਕ ਕਰਾ ਦਿਓ ਤੇ ਜਲਦੀ ਆਪਾਂ ਇੱਕ ਵੀਡੀਓ ਹੋਰ ਘੈਂਟ ਜੀ ਅਪਲੋਡ ਕਰ ਦਿਆਂਗੇ। ਕਈ ਭਰਾ ਵੀਡੀਓ ਤੇ ਬਹੁਤ ਸੋਹਣਾ comment ਕਰਦੇ ਆ, ਪਰ ਉਹ ਵੀਡੀਓ ਨੂੰ ਲਾਈਕ ਨਹੀਂ ਕਰਦੇ। ਯਾਰ, ਤੁਸੀਂ ਲਾਈਕ ਤੇ comment ਕਰ ਦਿਆ ਕਰੋ, ਤੁਹਾਨੂੰ ਹਸਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਦਿਲੋਂ ਧੰਨਵਾਦ ਆ ਹਰਮਨ ਕੌਰ ਭੈਣ ਦਾ, ਜਿਨ੍ਹਾਂ ਨੇ ਆਪਣੀ ਵੀਡੀਓ ਤੇ ਇੰਨਾ ਪਿਆਰਾ ਜਿਹਾ comment ਕੀਤਾ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ ਫਨੀ ਜਿਹੇ comment ਪੜ੍ਹਦੇ ਹਾਂ। comment ਵੀ ਕਾਫੀ ਫਨੀ ਹੋਣ ਵਾਲੇ ਆ।
ਸੁਧਰ ਗਿਆ ਏ ਤੇਰੇ ਨਾਲ ਯਾਰੀ ਲਾ ਕੇ, ਨਹੀਂ ਤਾਂ ਫਿਰਦਾ ਹੋਣਾ ਸੀ ਕਿਤੇ ਮੈਂ ਵੀ ਨਹੀਂ ਆਵਾਰਾ। ਤੇਰੇ ਸ਼ੌਂਕ ਨਾ ਪੁਗਾਵਾਂ ਕਰੂੰ ਇੰਨਾ ਵੀ ਨਹੀਂ ਮਾੜਾ।
ਬੁੱਗੇ, ਐਵੇਂ ਨਾ ਮੂੰਹ ਜਾਂ ਘੁੱਟ, ਮੇਰੇ ਹੌਲ ਪੈਂਦੇ ਆ। ਸਾਡੇ ਪਿੰਡ ਨਹਿਰ ਆ ਜਾਓ, ਛਾਲ ਮਾਰੀਏ।
ਤੇਰੇ ਸ਼ੌਂਕ ਨਾ ਪੁਗਾਵਾਂ ਕਰੂੰ ਇੰਨਾ ਵੀ ਨਹੀਂ ਮਾੜਾ, ਪਤਾ ਮੈਨੂੰ ਮੈਂ ਵੀ ਤੈਨੂੰ।
ਖੰਡ ਵਾਲੀ ਬੋਰੀ ਨੂੰ ਕੀੜਾ ਲੱਗਿਆ ਪਿਆ। ਸਾਲਾ ਮੈਥੋਂ ਨਹੀਂ ਹੋਰ ਦੇਖਿਆ ਜਾਂਦਾ, ਫੋਨ ਬਕਾਊ ਓਪੋ ਦਾ। ਚਾਹ ਤਾਂ ਚਲ ਸੁਣ ਦੇ ਦਿਆ ਕਰੋ ਯਾਰ, ਮੇਰੇ ਤਾਂ ਪਹਿਲਾਂ ਖੂਨ ਨਹੀਂ ਬਣਦਾ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ।
ਮਰ ਜਾਵੇ ਮਿੱਤਰਾ ਮੋਨੋ ਦੀ ਘੁੱਟ ਭਰ ਕੇ। ਪੈਂਟ ਲਫਾਫਾ ਪਾ ਕੇ ਚੜਾਈ ਲੱਗਦੀ ਆ। ਸੌਂ ਜੋ ਕੰਜਰੋ, ਰਾਤ ਨੂੰ ਟਰਾਂਸਫਾਰਮ ਚੋਂ ਵੀ ਤੇਲ ਕੱਢਣਾ।
ਪਾਣੀ ਪਾਣੀ ਹੋ ਗਈ ਮਿੱਤਰਾ, ਧੱਕ ਧੱਕ ਸੀਨਾ ਧੜਕੇ।
ਇਹਨਾਂ ਦਾ ਬੁੜਾ ਵੀ ਕਹਿੰਦਾ ਹੋਣਾ, ਕਾਸ਼ ਉਸ ਦਿਨ ਅਸੀਂ ਸੌਂ ਜਾਂਦੇ। ਰਾਤ ਸਾਲਿਆਂ ਨੇ ਕੱਪੜਿਆਂ ਵਾਲੀ ਦੁਕਾਨ ਲੁੱਟੀ ਲੱਗਦੀ ਆ। ਜੇ ਕਿਸੇ ਕੋਲ ਅਜਿਹੀ ਪੈਂਟ ਹੋਵੇ ਤਾਂ ਦੱਸਿਓ ਯਾਰ, ਮੈਂ ਸਹੇਲੀ ਨੂੰ ਗਿਫਟ ਕਰਨੀ ਆ।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ। ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਇੱਕੋ ਜੀਆਂ ਦੋ ਮੱਝਾਂ ਤੇ ਤੂੰ ਆਸ਼ਕ ਝੋਟੀ ਦਾ। ਤੇਰਾ ਕੋਈ ਨਹੀਂ ਕਸੂਰ ਵੀਰੇ, ਮਸਲਾ ਰੋਟੀ ਦਾ। ਕਿਉਂ ਬਈ ਪੰਚਾਇਤ 'ਚ ਮਾਫੀਆਂ ਮੰਗਣ ਵਾਲੇ ਕੰਮ ਕਰਦਾ?
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਕੱਟੇ ਵਰਗਾ ਤੂੰ, ਤੈਨੂੰ ਆਸ਼ਕ ਹੋਣਾ ਚਾਹੀਦਾ ਮੱਝ ਜਾਂ ਝੋਟੀ ਦਾ। ਹਟੀ ਨਾ ਉਨੀ ਦੇਰ ਜਿੰਨਾ ਚਿਰ ਤੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਮੁੱਕਦੀ ਗੱਲ, ਸਰਕਾਰ ਨੂੰ ਬੇਨਤੀ ਹੈ, ਇਹਨੂੰ ਤੋਪ ਵਾਲੇ ਗੋਲੇ ਤੇ ਬਿਠਾ ਕੇ ਪਾਕਿਸਤਾਨ ਸੁੱਟਿਆ ਜਾਵੇ।
ਮੀਂਹ ਤੁਹਾਡੇ ਵੱਲ ਵੀ ਪਿਆ ਤੇ ਮੀਂਹ ਸਾਡੇ ਵੱਲ ਵੀ ਪੈਗਾ, ਬਸ ਫਰਕ ਇੰਨਾ ਹੈਗਾ ਤੁਸੀਂ ਰਜਾਈਆਂ ਦੇ ਵਿੱਚ ਲੁਕੇ ਬੈਠੇ ਹੋ ਤੇ ਮੈਂ ਗਰਾਊਂਡ ਦੇ ਵਿੱਚ ਬੁੱਕਦਾ ਫਿਰਦਾਗਾ। ਤੇ ਜਿਨ੍ਹਾਂ ਨੇ ਮਿਹਨਤ ਕਰਨੀ ਹੁੰਦੀ ਹੈ ਨਾ, ਉਹ ਮੌਸਮਾਂ ਦੀ ਪਰਵਾਹ ਨਹੀਂ ਕਰਦੇ। ਆ ਜਾਓ ਗਰਾਊਂਡ 'ਤੇ।
ਗਰਾਊਂਡ ਤੋਂ ਆ ਕੇ ਮਾੜੀ ਜਿਹੀ ਹਾਜ਼ਰੀ ਕਮੈਂਟਾਂ 'ਚ ਲਾ ਜੀ। ਬਾਈ ਦੀ ਡਾਕਟਰ ਨਾਲ ਰਿਸ਼ਤੇਦਾਰੀ ਲੱਗਦੀ ਆ। ਸਮਾਨ ਘੱਟ ਲਾ ਲੈਣਾ ਸੀ ਬਾਈ, ਹੁਣ ਮੀਂਹ ਚ ਔਖਾ ਹੋਈ ਜਾਂਦਾ। ਇੰਸਟਾ ਤੇ ਤਾਂ ਬਾਈ ਸਾਰੇ ਹੀ ਭੋਰਦੇ ਆ, ਪਰ ਆ ਬਾਲਟੀ ਵਾਲੀ ਤਾਂ ਤੂੰ ਬਾਹਲੀ ਬਰੀਕ ਕਰਕੇ ਭੋਰੀ ਆ। ਭਰਾਵਾ, ਬਾਅਦ ਚ ਤੇਰੇ ਵਰਗਾ ਇਹ ਕਹੀ ਜਾਂਦਾ ਹੁੰਦਾ, ਮੰਮੀ ਇੱਕ ਰਜਾਈ ਹੋਰ ਜੋੜ ਦੇ, ਠੰਡ ਲੱਗਦੀ ਆ। ਬੱਦਲਾਂ ਨਾਲ ਨਾ ਚੌੜ ਕਰ, ਜੇ ਬੱਦਲਾਂ ਨੇ ਚੌੜੀ ਕਰਤੀ ਔਖਾ ਹੋ ਜੂ।
ਉਸਤਾਦ, ਆਪਣਾ ਤਾਂ ਇੱਕ ਹੀ ਅਸੂਲ ਹੈ ਜ਼ਿੰਦਗੀ 'ਚ, ਨਾ ਹਵਾ ਕਰੀਦੀ ਹੈ ਨਾ ਜਰੀ।
ਮੁੱਛ ਪੈਨ ਨਾਲ ਬਣਾਈ ਲੱਗਦੀ ਆ। ਸੁਣਿਆ ਸੀ ਪੰਪ ਬੜੀ ਕੁੱਤੀ ਚੀਜ਼, ਅੱਜ ਦੇਖ ਵੀ ਲਿਆ। ਭੋਰਨ ਵਾਲੇ ਭੋਰ ਹੀ ਜਾਂਦੇ ਆ। ਭਰਾਵਾ, ਇੱਕ ਪੱਖਾ ਬੰਦ ਕਰ ਲਾ, ਲੱਗਦਾ ਤੈਨੂੰ ਹਵਾ ਜ਼ਿਆਦਾ ਲੱਗ ਗਈ। ਭੋਰਾ ਕ ਮੁੱਛ ਆ ਭਰਾਵਾ, ਉਹ ਵੀ ਨਾ ਜੜੋਂ ਪੱਟ ਲਈ। ਯਾਰ, ਸਾਰਿਆਂ ਨੂੰ ਇੱਕ ਰਿਕੁਐਸਟ ਆ, ਹਰੇਕ ਨੂੰ ਨਾ ਇੰਸਟਾਗ੍ਰਾਮ ਬਾਰੇ ਦੱਸਿਆ ਕਰੋ।
ਕੇ ਧੋਖਾ ਨਾਲ ਮੇਰੇ ਤੂੰ ਬਹੁਤ ਪਛਤਾਵੇਂਗਾ।
ਧੋਖਾ ਤਾਂ ਅੱਖਾਂ ਨਾਲ ਹੋਇਆ ਪਿਆ। ਆਹ ਕਲਾਕਾਰੀਆਂ ਕਿੱਥੋਂ ਦੇਖਣ ਨੂੰ ਮਿਲਣੀਆਂ ਸੀ ਜੇ ਨੈਟ ਨਾ ਹੁੰਦਾ। ਐਦਾਂ ਲੱਗਦਾ ਜਿਵੇਂ ਚੰਦ ਉੱਪਰ ਉਲਕਾ ਪਿੰਡ ਡਿੱਗਿਆ ਹੋਵੇ।
ਬੀਤਿਆ ਵੇਲਾ ਇਕੱਠਿਆਂ ਦਾ ਜਦੋਂ ਚੇਤੇ ਆਵੇਗਾ।
ਵਿਆਹ ਵਾਲਾ ਚੂੜਾ ਤਾਂ ਵਧਾ ਲਾ, ਪਹਿਲਾਂ ਹੀ ਮਿਹਣੇ ਦੇਣ ਲੱਗ ਗਈ। ਧੋਖਾ ਤਾਂ ਭਾਈ ਤੇਰੀਆਂ ਅੱਖਾਂ ਦੇ ਰਹੀਆਂ ਨੇ ਜੋ ਆਪਸੀ ਪਿਆਰ ਨਹੀਂ ਰੱਖਦੀਆਂ। ਇੱਕ ਕੁੜੀ ਜਾਵੇ ਦੀ ਜੰਮੂ ਆ ਤੇ ਦੂਜੀ ਸੰਗਰੂਰ ਆ। ਯਾਰ ਆਹ ਕਿਹਦੀ ਘਰ ਵਾਲੀ ਆ? ਇਸ ਤੋਂ ਬਾਈ ਫੋਨ ਖੋਲਾ, ਨਹੀਂ ਤਾਂ ਇਹ ਕਿਸੇ ਦਾ ਦਿਲ ਤੋੜ ਦੂਗੀ। ਬਾਬੇ ਦੀ ਦਾੜੀ ਚਿੱਟੀ ਹੋ ਗਈ, ਕਰਤੂਤਾਂ ਕਾਲੀਆਂ ਹੀ ਨੇ। ਇਹਨੇ ਬੇਬੇ ਟਪਕਾ ਦੇਣੀ ਕਿਸੇ ਦਿਨ। ਬੇਬੇ ਵੀ ਸੋਚਦੀ ਹੋਣੀ ਆ ਕਿ ਹਰੇਕ ਵੀਡੀਓ ਦੇ ਅੱਗੇ ਮੈਨੂੰ ਖੜਾ ਲੈਂਦਾ। ਇਹਨਾਂ ਗੱਲਾਂ ਕਰਕੇ ਹੀ ਪਾਕਿਸਤਾਨ ਅੱਡ ਹੋਇਆ। ਸਰਕਾਰ ਨੂੰ ਬੇਨਤੀ ਹੈ ਕਿ ਇਸ ਦੀ ਫ੍ਰੀ ਬਿਜਲੀ 'ਚੋਂ ਇਸ ਨੂੰ ਝਟਕੇ ਦਿੱਤੇ ਜਾਣ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਫੋਨ ਜ਼ਬਤ ਕੀਤਾ ਜਾਵੇ ਤੇ 2 ਸਾਲ ਦੀ ਸਜ਼ਾ ਕੀਤੀ ਜਾਵੇ। ਕਰਤੀ ਸਵੇਰੇ ਸਵੇਰੇ ਬਾਉਣੀ ਲਾਲੇ ਦੀ ਤਾਂ। ਚਲੋ ਵੀ ਮੁੰਡਿਓ, ਕਰ ਲੋ ਇਕੱਠੀ। ਲਾਲੇ ਨੂੰ ਤਾਂ ਸੱਪ ਹੀ ਸੁੰਘ ਗਿਆ, ਬੋਲਦਾ ਹੀ ਨਹੀਂ। ਇਹ ਚਟਨੀ ਖਾਣੇ ਕਿੱਥੇ ਛੱਡਦੇ ਆ।
ਤੂੰ ਤੇ ਸਾਨੂੰ ਭੁੱਲ ਹੀ ਗਈ ਐ, ਅਸੀਂ ਤੈਨੂੰ ਭੁੱਲੇ ਨੀ। ਬੈਠ ਗਈ ਕੈਨੇਡਾ ਜਾ ਕੇ, ਅਸੀਂ ਰਹਿ ਗਏ ਇਕੱਲੇ ਨੀ।
ਬਾਈ ਬਹੁਤ ਦਰਦ ਆ ਤੇਰੀ ਆਵਾਜ਼ 'ਚ। ਤੇਰਾ ਗਾਣਾ ਸੁਣ ਕੇ ਸਾਡੇ ਗੁਆਂਢੀਆਂ ਦੀ ਮੱਝ ਇੱਕ ਮਹੀਨਾ ਪਹਿਲਾਂ ਹੀ ਸੂਪੀ। ਇਹ ਗਾਣਾ ਨਹੀਂ, ਇਹ ਮਕਾਨਾਂ ਤੇ ਪਾਉਣ ਵਾਲਾ ਬੈਨ ਆ।
ਤੂੰ ਬੈਠ ਗਈ ਕੈਨੇਡਾ ਜਾ ਕੇ। ਦੋਸਤੋ, ਸ਼ੇਅਰ ਕਰ ਦਿਓ। ਇਹ ਮੈਂ ਗਾਣਾ ਲਿਖਿਆ ਵਾ ਤੇ ਇਹ ਗਾਣਾ ਉਹਦੇ ਤੱਕ ਪਹੁੰਚਣਾ ਚਾਹੀਦਾ, ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹਨੂੰ।
ਮਾਮਾ, ਤੇਰਾ ਗਾਣਾ ਸ਼ੇਅਰ ਕਰਕੇ ਜੁੱਤੀਆਂ ਖਾਣੀਆਂ। ਬਾਈ ਇਦਾਂ ਦਾ ਗੀਤ ਨਾ ਲਿਖ, ਤੈਨੂੰ ਸਰਕਾਰਾਂ ਨੇ ਮਰਾ ਦੇਣਾ।
ਮੈਂ ਪਟਿਆਲਾ ਤੋਂ, ਦੋ ਬਾਊਂਸਰ ਤੁਰੀਆਂ ਮੇਰੇ ਨਾਲ ਖੜੀਆਂ ਨੇ, ਇਹ ਬੁਲਾਈਆਂ ਨੇ। ਇਹਨਾਂ ਦਾ ਇੰਨਾ ਸੋਹਣਾ ਕੰਮ ਲੱਗਿਆ ਸਾਨੂੰ ਮੇਲੇ ਵਿੱਚ, ਬਹੁਤ ਜ਼ਿਆਦਾ ਸੋਹਣਾ, ਬਹੁਤ ਇਮਾਨਦਾਰੀ ਅਤੇ ਬਹੁਤ ਪਿਆਰ ਨਾਲ ਕੰਮ ਕਰਿਆ। ਜੇ ਕਿਸੇ ਨੂੰ ਬਾਊਂਸਰਾਂ ਦੀ ਲੋੜ ਹੋਵੇ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ।
ਬਾਉਂਸਰ ਘੱਟ ਤੇ ਰੋਟੀ ਲਾਉਣ ਵਾਲੀਆਂ ਜ਼ਿਆਦਾ ਲੱਗਦੀਆਂ। ਸਾਨੂੰ ਨਹੀਂ ਲੋੜ, ਤੂੰ ਆਪਣੇ ਕੋਲ ਹੀ ਰੱਖ, ਸਾਲਾ ਬਣਿਆ ਲੋਰ ਦਾ। ਨਾ ਪਹਿਲਾਂ ਇੰਨਾ ਕਰਜ਼ਾ ਚੁੱਕਦੀ ਕਿਉਂ ਆ, ਬਾਅਦ ਚ ਸਿਕਿਉਰਿਟੀ ਦੀ ਲੋੜ ਪੈਂਦੀ ਆ। ਇੱਕ ਨੇ ਤਾਂ ਹੱਥ ਸ਼ਰਟ ਨੂੰ ਪਾਇਆ ਜਿਵੇਂ ਬਟਨ ਟੁੱਟੇ ਹੁੰਦੇ ਨੇ। ਅਸੀਂ ਰਾਤ ਨੂੰ ਖੇਤ ਪਾਣੀ ਲਾਉਣ ਜਾਣਾ, ਰਾਤ ਨੂੰ ਬੁੱਕ ਹੋ ਸਕਦੇ ਹੋ?
ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ, ਹੋ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ।
ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਸ਼ਹਿਰੀ ਹੋ ਗਿਆ। ਮੁੰਡਾ ਸਰਤਾਜ ਦੇ ਗੀਤਾਂ ਦਾ ਵੈਰੀ ਹੋ ਗਿਆ। ਸਰਤਾਜ ਨੇ ਸ਼ਰਮ ਨਾਲ ਹੀ ਮਰ ਜਾਣਾ।
ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਜ਼ਹਿਰੀ ਹੋ ਗਿਆ। ਪਤੰਦਰ ਟੱਟੀ ਕਰਨ ਆਇਆ ਸੀ, ਇਹ ਰੀਲ ਹੀ ਬਣਾਉਣ ਲੱਗ ਗਿਆ।
ਤੂੰ ਤਾਂ ਲੁੱਕ ਨਹੀਂ ਦਿੰਦੀ ਸੀ।
ਅੜ ਗਿਆ ਨਾ ਅੱਖਾਂ ਜੱਟ ਤੇ।
ਇਹਨੂੰ ਕੁੜੀਆਂ ਪੁੱਛਦੀਆਂ ਡਰੈਸਿੰਗ ਸੈਂਸ, ਸਾਲਾ ਟੈਂਪੂ ਮਹਿਕਮਾ। ਗੂੜ੍ਹੀ ਨੀਂਦ ਸੌਂ ਗਿਆ, ਰੱਬਾ ਉੱਠ ਜਾ, ਇੱਥੇ ਧਰਤੀ ਖਤਰੇ 'ਚ ਹੈ। ਰੱਬ ਵੀ ਕਹਿੰਦਾ ਹੋਣਾ ਉਹ ਕਿਹੜੀ ਮਾੜੀ ਘੜੀ ਇਹਨੂੰ ਲੁੱਲੀ ਲਾ ਬੈਠਾ।
ਤੂੰ ਤਾਂ ਲੁੱਕ ਨਹੀਂ ਦਿੰਦੀ ਸੀ।
ਕੁੜੀਆਂ ਤੋਂ ਪਹਿਲਾਂ ਮੁੰਡੇ ਬਚਾਉਣ ਦੀ ਅਪੀਲ ਆ ਸਾਰਿਆਂ ਨੂੰ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੰਨ, ਰੱਬ ਵੀ ਮੰਨਦਾ ਸ਼ਰਮ ਲਾ ਕੇ ਤੇਰੇ ਲੰਨ।
ਤੂੰ ਤਾਂ ਲੁੱਕ ਨਹੀਂ ਦਿੰਦੀ ਸੀ।
ਤੈਨੂੰ ਟੈਂਪੂ ਨੂੰ ਕਿਹਨੇ ਲੁੱਕ ਦੇਣੀ ਆ, ਦੇਈ ਤਾਂ ਤੂੰ ਆਪ ਹੀ ਬਹੁਤ ਜਾਨਾ ਲੋਕਾਂ ਨੂੰ।
ਜ਼ਿੰਦਗੀ ਇੱਕ ਸਫਰ ਹੈ ਸੁਹਾਨਾ, ਯਹਾਂ ਕੱਲ ਕਿਆ ਹੋ ਕਿਸਨੇ ਜਾਣਾ।
ਮੰਮਾ ਗਰਮੀਆਂ 'ਚ ਸ਼ੇਰਵਾਨੀ ਪਾਈ ਫਿਰਦਾ, ਪਿੱਤ ਨਾ ਕਢਾ ਲਈ। ਮਹਾਰਾਣੀ ਬੱਲੂ ਕੁਮਾਰੀ ਰਿਆਸਤੇ ਸ਼ੱਕਾਪੁਰ। ਪਤੰਦਰ ਚਾਹ ਦੇ ਗਲਾਸ ਦੇ ਵੀ ਚੂਪੇ ਮਾਰਦਾ। ਦੁਨੀਆ ਦਾ ਪਹਿਲਾ ਟੈਂਪੂ ਆ ਜਿਹੜਾ ਤੇਲ ਪੱਲੀ ਟੇਚੀ 'ਚ ਚੱਕੀ ਫਿਰਦਾ। ਸਫ਼ਰ ਹੈ ਸੁਹਾਨਾ, ਬੱਲੂ ਨੇ ਚੂਪੇ ਲਾਉਣਾ ਹੈ ਜਾਨਾ।
ਐਵੇਂ ਪੈਸਾ ਮੇਰੇ ਘਰਦਿਆਂ ਨੇ ਮੈਨੂੰ ਖੂਬ ਐਸ਼ ਕਰਾਈ ਹੈ, ਬਚਪਨ ਤੋਂ ਹੀ ਮੈਂ ਐਸ਼ ਕੀਤੀ ਹੈ। ਮੈਨੂੰ ਹੈ।
ਇਹ ਐਸ਼ ਦਾ ਰਿਜ਼ਲਟ ਹੈ।
ਘਰਦਿਆਂ ਨੇ ਬਚਪਨ ਤੋਂ ਹੀ ਇਹਨੂੰ ਰਬੜ ਦਾ ਲੈ ਕੇ ਦੇਤਾ ਸੀ। ਇਹਨੂੰ ਪੁੱਠਾ ਕਰਕੇ ਝਾੜ ਦਿਓ, 150 ਸੰਦ ਪੱਕਾ ਨਿਕਲੂ। ਘਰਦਿਆਂ ਨੇ ਤੈਨੂੰ ਐਸ਼ ਕਰਾਈ ਆ ਤੇ ਤੂੰ ਮੁੱਠਲ ਮਹਿਕਮੇ ਨੂੰ ਕਰਾਈ ਆ। ਐਸ਼ ਮੁੰਡੇ ਨੂੰ ਕਰਵਾਈ ਸੀ, ਵਿੱਚੋਂ ਟੈਂਪੂ ਨਿਕਲਿਆ ਆ।
ਮੈਂ ਬਦਲਾਂਗਾ ਤੇ ਨਹੀਂ ਆਪਣੇ ਆਪ ਨੂੰ। I am what I am.
ਮੈਨੂੰ ਲੱਗਦਾ ਬਦਲ ਜਾਓਗੇ ਜੇ ਤੁਹਾਨੂੰ ਪੈਸਾ ਬਣਨਾ ਬੰਦ ਹੋ ਜਾਏ।
ਐਵੇਂ।
ਇੰਨੀ ਐਸ਼ ਕਰਾਈ ਆ ਟੈਂਪੂ ਨੂੰ, ਜੇ 5 ਰੁਪਈਆਂ ਦਾ ਕੌਂਡਮ ਲੈ ਲੈਂਦੇ ਤਾਂ ਆਹ ਦਿਨ ਨਾ ਦੇਖਣਾ ਪੈਂਦਾ। ਬਾਈ ਜਿੰਨਾ ਤੂੰ ਜਲੀਲ ਕੀਤਾ, ਮਾਂ ਦੀ ਧੀ ਨੇ ਮਾਸਾ ਨਹੀਂ ਫੀਲ ਕੀਤਾ। ਬੇੜਾ ਗਰਕ ਕਰਤਾ ਪੰਜਾਬ ਦਾ ਟੈਂਪੂਆਂ ਨੇ। ਇੱਕ ਅੱਧੇ ਦੀ ਪੱਦਾਂ ਵਾਲੀ ਨਾੜ ਪਾਟੇ ਤਾਂ ਸਾਲੇ ਟਿਕਣ ਇਹ।
ਸੱਚੀ ਸੱਚੀ ਦੱਸ ਮੈਥੋਂ ਕੀ ਭਾਲਦਾ, ਗੱਡੀ ਚ ਗੁਲਾਬ ਚੱਕੀ ਫਿਰਦਾ।
ਦੌਰ ਚੱਲ ਰਿਹਾ ਫੁਕਰਿਆਂ ਤੇ ਖੁਸਰਿਆਂ ਦਾ। ਪਹਿਲਾਂ ਲੋਕ ਕੁੜੀਆਂ ਦੀ ਭਰੂਣ ਹੱਤਿਆ ਕਰਦੇ ਸੀ, ਲੱਗਦਾ ਹੁਣ ਮੁੰਡਿਆਂ ਦੀ ਹੋਊਗੀ। ਨਾ ਇਹਨੂੰ ਵਿਆਹੁਣ ਜੋਗੇ, ਨਾ ਘਰੋਂ ਕੱਢਣ ਜੋਗੇ।
ਕੁੜੀਆਂ ਦੇ ਕੋਕੇ ਮਿਲਦੇ, ਟੁੱਟ ਪੈਣੇ ਆ ਵੇ ਤੇਰੀ ਜੈਗੁਆਰ ਚੋਂ।
ਭੈਣ ਦੀ ਲੰਨ ਦਿੱਤਾ ਪਿਆ ਇੰਸਟਾਗ੍ਰਾਮ ਦੀ ਇਹਨਾਂ ਪਾਟੇ ਕੌਂਡਮ ਦੇ ਨਤੀਜਿਆਂ ਨੇ। ਸਾਲੇ ਨੇ ਬੁੜੀ ਦਾ ਸੂਆ ਹੀ ਖਰਾਬ ਕੀਤਾ, ਪੰਜੀਰੀ ਦਾ ਮੁੱਲ ਵੀ ਨਹੀਂ ਮੋੜਿਆ। ਭਗਤ ਸਿੰਘ ਵੀ ਸੋਚਦਾ ਹੋਣਾ ਆਹ ਬੁੰਡ ਮਰਾਉਣੀ ਜਾਤ ਲਈ ਫਾਂਸੀ ਚੜ ਗਿਆ ਮੈਂ। ਬੀਸੀ ਇਹਦੇ ਨਾਲ ਤਾਂ ਗੁਲਾਮ ਹੀ ਚੰਗੇ ਸੀ ਸਾਲਿਆ, ਟੈਂਪੂ ਤਾਂ ਹੈ ਨਹੀਂ ਸੀ।
ਲੁੱਕ ਵੀ ਸੋਹਣੀ, ਸ਼ੇਪ ਵੀ ਸੋਹਣੀ, ਹਾਈਟ ਵੀ ਸੋਹਣੀ, ਪ੍ਰਾਈਸ ਵੀ ਸੋਹਣਾ। ਸੋਹਣੀ ਹੈ ਨਾ, ਲੈਣੀ ਹੈ ਨਾ, ਸਿਰਫ 90,000 ਲਿਆਓ ਤੇ ਲੈ ਜਾਓ।
90,000 ਤਾਂ ਹੈ ਨਹੀਂ, 250 ਹੈਗਾ, ਦੇਣੀ ਆ ਤਾਂ ਦੇ ਦੀ, ਬਾਕੀ ਕਿਸ਼ਤਾਂ ਕਰ ਲਾਂਗੇ। ਲੈਣੀ ਤਾਂ ਹੈਗੀ ਆ, ਠੰਡ ਵੀ ਬਹੁਤ ਆ, ਪਰ ਤੂੰ ਰੇਟ ਜ਼ਿਆਦਾ ਲਾ ਰਹੀ ਆ, ਠੀਕ ਠੀਕ ਲਾ ਲਾ। ਲੈਣੀ ਆ ਬਸ ਥੋੜਾ ਜਿਹਾ ਰੇਟ ਘੱਟ ਕਰ ਲਾ, ਤਿੰਨ ਬੰਦੇ ਹੋ ਜਾਂਗੇ।
ਲੁੱਕ ਵੀ ਸੋਹਣੀ, ਸ਼ੇਪ ਵੀ ਸੋਹਣੀ, ਹਾਈਟ ਵੀ ਸੋਹਣੀ, ਪ੍ਰਾਈਸ ਵੀ ਸੋਹਣਾ। ਸੋਹਣੀ ਹੈ ਨਾ, ਲੈਣੀ ਹੈ ਨਾ।
ਜਾਇਜ਼ ਜਾਇਜ਼ ਰੇਟ ਲਾ ਲਓ, ਰੋਜ਼ ਲਵਾਂਗੇ। ਅਸੀਂ ਨਹੀਂ ਲੈਣੀ ਗੱਡੀ, ਬਹੁਤ ਚਲਾਈ ਲੱਗਦੀ ਆ ਲੋਕਾਂ ਦੀ। ਸੈਕਿੰਡ ਹੈਂਡ ਗੱਡੀਆਂ ਵਾਸਤੇ ਫਸਟ ਹੈਂਡ ਇੱਜ਼ਤ ਦਾਅ ਤੇ ਲਾਤੀ, ਚੰਗੀ ਗੱਲ ਨਹੀਂ ਬੀਬਾ।
ਬੜੇ ਇਨਸਾਨ ਮਿਲੇ, ਕਈ ਬੇਈਮਾਨ ਮਿਲੇ, ਤੇਰੇ ਜਿੰਨਾ ਉੱਚਾ ਕਿਰਦਾਰ ਨਹੀਂ ਓ ਮਿਲਿਆ।
ਇਹਨੂੰ ਸਾਲੇ ਨੂੰ ਕੋਈ ਘੋੜਿਆਂ ਵਾਲੇ ਤਬੇਲੇ 'ਚ ਛੱਡ ਕੇ ਉਹ ਫੇਰ ਠੰਡ ਪੈਣੀ ਇਹਨੂੰ। ਇੰਨਾ ਵੱਡਾ ਪਿਆਰ ਤਾਂ ਅਫਰੀਕਾ 'ਚ ਹੀ ਮਿਲ ਸਕਦਾ। ਇਹਦੇ ਪਿਆਰ ਨੂੰ ਬੇਨਤੀ ਆਈ ਭਾਈ ਦੁਬਾਰਾ ਭਾਲਦੀ ਹੈ ਤੈਨੂੰ, ਛੇਤੀ ਮਿਲ ਵਿਚਾਰੀ ਨੂੰ।
ਬੜਾ ਕੁਝ ਮਿਲ ਗਿਆ ਤੇਰੇ ਜਾਣ ਪਿੱਛੋਂ, ਪਰ ਤੇਰੇ ਜਿਹਾ ਸਾਨੂੰ ਕਿਤੋਂ ਪਿਆਰ ਨਹੀਂ ਓ ਮਿਲਿਆ।
ਲੱਗਦਾ ਖਾਸਾ ਵੱਡਾ ਆਦਮੀ ਸੀ ਪਿਆਰ ਕਰਨ ਵਾਲਾ। ਤੈਨੂੰ ਪਿਆਰ ਨਹੀਂ, ਹਥਿਆਰ ਚਾਹੀਦਾ।
ਇਸ ਬਾਰ ਜਬ ਮਿਲੋ ਤੋ ਗਿਨਾਨਾ ਸਹੀ ਸਹੀ।
ਇਹਨੇ ਬੰਦੇ ਦਾ ਸੰਦ ਖਾ ਲਿਆ, 307 ਦੇ ਪਰਚੇ ਚ ਅੰਦਰ ਗਿਆ। ਪਿੱਛੇ ਖੜੇ ਗੰਜੇ ਦੀ ਨੀਤ ਸਹੀ ਨਹੀਂ ਲੱਗਦੀ। ਹੁਣ ਕੈਦੀ ਨਜ਼ਾਰੇ ਲੈਣਗੇ।
ਕਹਿਣਾ ਗਲਤ ਗਲਤ ਤੋ ਛੁਪਾਨਾ ਸਹੀ ਸਹੀ।
ਇਹਦੇ ਕੋਲੋਂ ਪਲਾਸਟਿਕ ਦਾ ਸੰਦ ਫੜਿਆ ਗਿਆ, ਦਿੰਦਾ ਫੜਿਆ ਗਿਆ ਇਹ।
ਕੀਮਤ ਲਾ ਦਿੰਦੇ, ਜੇ ਵਿਕਣਾ ਹੀ ਸੀ ਤਾਂ ਦੱਸ ਦਿੰਦੀ ਨੀ ਤੇਰੀ ਵੱਧ ਕੇ ਕੀਮਤ ਲਾ ਦਿੰਦੇ।
ਇੱਕ ਵੀ ਨੋਟ ਘਟ ਗਿਆ, ਮੰਮੀ ਨੇ ਕੁੱਟ ਕੇ ਸੂਟ ਵਰਗੀ ਪੀਲੀ ਕਰ ਦੇਣੀ ਆ। ਜੇ ਇੰਨੇ ਹੀ ਪੈਸੇ ਆ ਤਾਂ ਪਿੱਛੇ ਕੰਧ ਪਲਾਸਟਰ ਕਰਵਾ ਲਾ। ਜਲਦੀ ਵੀਡੀਓ ਬੰਦ ਕਰੋ, ਨੋਟ ਵੀ ਇਕੱਠੇ ਕਰਨੇ ਆ। Children bank of India. ਹਾਂਜੀ ਮਿੱਤਰੋ, ਵੀਡੀਓ ਘੈਂਟ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਜਲਦੀ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।